Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਤਾਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਅੰਦੋਲਨ ਨੂੰ ਅੱਜ 1 ਸਾਲ ਵੀ ਪੂਰਾ ਹੋ ਚੁੱਕਿਆ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਰਨ ਵਰਤ ਨੂੰ ਅੱਜ 79ਵਾਂ ਦਿਨ ਹੈ। ਤਾਂ ਪਿੱਛੇ ਤਸਵੀਰਾਂ ਦੇ ਵਿੱਚ ਤੁਹਾਨੂੰ ਇੱਕ ਵੱਡਾ ਇਕੱਠ ਨਜ਼ਰ ਆ ਰਿਹਾ ਹੋਵੇਗਾ। ਤਾਂ ਉੱਥੇ ਹੀ ਇੱਕ ਲੰਗਰ ਦੀ ਸੇਵਾ ਜਿਹੜੀ ਇੱਥੇ ਚੱਲ ਰਹੀ ਹੈ। ਦੱਸ ਦਈਏ ਕਿ ਇੱਥੇ ਨਿਰੰਤਰ ਜਿਹੜੀ ਲੰਗਰ ਸੇਵਾ ਚੱਲ ਰਹੀ ਹੈ, ਪਿੰਡ ਨੂਰਪੁਰਾ ਦੇ ਵੱਲੋਂ ਇਹ ਜਿਹੜੀ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਜੋ ਉੱਥੋਂ ਦੇ ਕਿਸਾਨ ਭਰਾ ਨੇ ਉਹਨਾਂ ਦੇ ਵੱਲੋਂ ਇੱਥੇ ਪੱਕੇ ਤੌਰ ਦੇ ਉੱਪਰ ਇੱਕ ਜਿਹੜਾ ਲੰਗਰ ਲਗਾਇਆ ਹੋਇਆ ਹੈ। ਤਾਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਇੱਥੇ ਨਜ਼ਰ ਆ ਰਹੇ ਹੋਣਗੇ, ਬਜ਼ੁਰਗ ਜਿਹੜੇ ਨੇ ਉਹ ਨਜ਼ਰ ਆ ਰਹੇ ਹੋਣਗੇ, ਜੋ ਸੇਵਾ ਇੱਥੇ ਨਿਭਾ ਰਹੇ ਨੇ ਲਗਾਤਾਰ। ਤਾਂ ਇਹ ਬੜੀਆਂ ਅਹਿਮ ਤਸਵੀਰਾਂ। ਤਾਂ ਇੱਧਰਲੀ ਸਾਈਡ ਦੇਖ ਸਕਦੇ ਹੋ ਕਿ ਇੱਥੇ ਪ੍ਰਸ਼ਾਦਾ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਵਾ। ਖੁਦ ਜਿਹੜੇ ਕਿਸਾਨ ਭਰਾ ਨੇ ਉਹ ਇੱਥੇ ਪ੍ਰਸ਼ਾਦਾ ਤਿਆਰ ਕਰ ਰਿਹਾ, ਜੋ ਮਾਤਾਵਾਂ ਇੱਥੇ ਪਹੁੰਚੀਆਂ ਹੋਈਆਂ ਉਹਨਾਂ ਦੇ ਵੱਲੋਂ ਸਾਥ ਜਿਹੜਾ ਦਿੱਤਾ ਜਾ ਰਿਹਾ। ਇੱਕ ਪਾਸੇ ਪ੍ਰਸ਼ਾਦੇ ਜਿਹੜੇ ਬਣਾਏ ਜਾ ਰਹੇ ਆ ਤੇ ਇਹ ਤਸਵੀਰਾਂ ਬਹੁਤ ਅਹਿਮ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਅੱਜ 1 ਸਾਲ ਹੈ ਜਿਹੜਾ ਉਹ ਪੂਰਾ ਹੋ ਚੁੱਕਾ ਹੈ, ਯਾਨੀ ਕਿ ਇਸ ਪ੍ਰਦਰਸ਼ਨ ਨੂੰ ਅੱਜ 1 ਸਾਲ ਕੰਪਲੀਟ ਹੋ ਗਿਆ ਵਾ। ਪਿਛਲੇ ਸਾਲ ਤੋਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਤੇ ਇਸੇ ਵਿਚਕਾਰ ਅੱਜ ਮਹਾ ਪੰਚਾਇਤ ਆ ਜਿਹੜੀ ਉਹ ਇੱਥੇ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਤਾਂ ਮਾਤਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ, ਬਜ਼ੁਰਗ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਬਹੁਤ ਅਹਿਮ ਤਸਵੀਰਾਂ ਨੇ ਕਿ ਕਿਸ ਤਰੀਕੇ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰੀਕੇ ਕਿਸਾਨ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਇੱਧਰ ਦੇਖ ਸਕਦੇ ਹੋ ਕਿ ਬਾਈ ਉਹਨਾਂ ਦੇ ਵੱਲੋਂ ਖੁਦ ਜਿਹੜਾ ਪ੍ਰਸ਼ਾਦਾ ਵਾ ਆਪਾਂ ਉਹ ਇੱਥੇ ਤਿਆਰ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਪ੍ਰਸ਼ਾਦਾ ਪਾਣੀ ਤਿਆਰ ਕਰ ਰਹੇ ਹੋ ਅੱਜ ਮਹਾਪੰਚਾਇਤ में ਆ ਕੇ, ਸਪੈਸ਼ਲ ਤੋਂ ਸਪੈਸ਼ਲ ਹੈ ਜੀ?
ਹਾਂਜੀ, ਸਪੈਸ਼ਲ ਤੋਂ, ਸਵੇਰ ਤੋਂ ਜੀ, ਸਵੇਰ ਤੋਂ ਹੀ।
ਦੇਗਾ ਲੈ ਗਿਆ ਚੌਲਾਂ ਦਾ, ਛੇਵਾਂ ਦੇਗਾ ਦੁੱਧ।
ਹਾਂ ਜੀ, ਦਸਵਾਂ ਜੀ। ਹਾਂ ਜੀ, ਚਾਹ।
ਮਹਾਪੰਚਾਇਤ ਦਾ ਇਕੱਠ। ਅੱਛਾ।
ਹਾਂ ਜੀ, ਵਾਧੂ ਬਾਬੇ ਦੀ ਕਿਰਪਾ ਹੈ ਜੀ, ਸਵੇਰ ਦੀ ਸੰਗਤ ਵਾਸਤੇ ਜੀ। ਹਾਂਜੀ, ਉਹ ਬਾਬੇ ਦੀ।
ਇੱਕ ਚੀਜ਼ ਦੱਸਿਓ ਜੀ, ਔਖਾ ਨਹੀਂ ਲੱਗਦਾ ਹੈਗਾ ਏਦਾਂ ਕੰਮ ਕਰਨਾ?
ਕੋਈ ਔਖਾ ਨਹੀਂ ਜੀ, ਸਾਡੇ ਸੌਖਾ ਹੈ।
ਅਸੀਂ ਤਾਂ ਹਲਵਾਈ ਬਣ ਗਏ, ਸਾਨੂੰ ਕੋਈ ਔਖਾ ਨਹੀਂ ਲੱਗਦਾ। ਆਹ ਸਾਡੇ ਪਿੰਡ ਦਾ ਸਰਪੰਚ ਹੈ, ਅਸੀਂ ਰੋਜ਼ ਬਣਾਉਣੇ ਘਰ ਪਿੰਡ ਸਬਜ਼ੀ ਬਣ ਕੇ ਆਉਂਦੀ ਸਾਡੇ ਨੂਰਪੁਰੇ ਤੋਂ। ਨੂਰਪੁਰੇ ਉਹ ਪ੍ਰਸ਼ਾਦੇ ਦੁੱਧ ਇਕੱਠਾ ਕਰਕੇ ਲਿਆਉਣੇ ਆ, ਸਬਜ਼ੀ ਬਣਾਉਣੇ ਆ।
ਕਿੰਨੀ ਕੁ ਦੂਰ ਹੈ ਜੀ ਪਿੰਡ?
ਹੈ?
ਇੱਥੋਂ ਕਿੰਨੀ ਕੁ ਦੂਰ ਹੈ ਪਿੰਡ ਤੁਹਾਡਾ?
10 ਕਿਲੋਮੀਟਰ ਆ, 10-12 ਕਿਲੋਮੀਟਰ।
ਡੇਲੀ ਪਿੰਡ ਦਾ ਸਹਿਯੋਗ?
ਰੋਜ਼ ਟਰੈਕਟਰ, ਹਾਂ, ਟਰੈਕਟਰ ਟਰਾਲੀ ਆਉਂਦਾ ਰੋਜ਼।
ਪੂਰੇ ਪਿੰਡ ਦਾ ਸਹਿਯੋਗ ਹੈ?
ਪੂਰੇ ਪਿੰਡ ਦਾ, ਡੇਰਿਆਂ ਤੱਕ ਵੀ, ਡੇਰਿਆਂ ਤੱਕ ਵੀ, ਪਿੰਡ ਦਾ ਵੀ। ਹਾਂ।
ਅੱਛਾ, ਤਾਂ ਸਰਪੰਚ ਸਾਹਿਬ, ਤੁਹਾਡੇ ਤੋਂ ਵੀ ਜ਼ਰੂਰ ਜਾਣਨਾ ਚਾਹੂੰਗਾ ਜੀ। ਜੀ ਜੀ, ਜ਼ਰੂਰ ਜ਼ਰੂਰ ਛਕ ਕੇ ਜਾਵਾਂਗੇ। ਸਰਪੰਚ ਸਾਹਿਬ, ਕਿਸ ਤਰੀਕੇ ਦੀ ਜਿਹੜੀ ਇਹ ਸੇਵਾ ਚੱਲ ਰਹੀ ਹੈ ਜੀ? ਤਾਂ ਜਿਸ ਤਰੀਕੇ ਦੇਖ ਰਹੇ ਹਾਂ, ਤੁਹਾਡਾ ਇੱਕ ਪੱਕਾ ਲੰਗਰ ਮੇਰੇ ਖਿਆਲ ਨਾਲ ਲੱਗਾ, ਇੱਕ ਸਾਲ ਹੋ ਗਿਆ ਜੀ ਅੱਜ।
ਇੱਕ ਸਾਲ ਹੋ ਗਿਆ ਜੀ। ਸਾਰੇ ਪਿੰਡ ਦਾ ਸਹਿਯੋਗ ਹੈ ਜੀ। ਸਾਰਾ ਪਿੰਡ ਨਾਲ ਇਕੱਠਾ ਰਲ ਕੇ ਇਹਨਾਂ ਪਿੰਡ 'ਚ ਗਾਜਾ ਕਰੀਦੀ ਏ ਰੋਟੀਆਂ ਪ੍ਰਸ਼ਾਦੇ ਦੀ, ਫੇਰ ਸਬਜ਼ੀ ਗੁਰਦੁਆਰੇ ਬਣਾਈ ਦੀ, ਚੌਲ ਇੱਥੇ ਬਣਾਈ ਦੇ ਨੇ, ਚਾਹ ਵੀ ਇੱਥੇ ਬਣਾਈ ਦੀ। ਬਹੁਤ ਨਜ਼ਾਰਾ ਬੱਝਾ ਜੀ ਸਾਨੂੰ।
ਅੰਕਲ, ਇੱਕ ਜੀ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਕਿਹਾ ਕਿ ਹਲਵਾਈ ਬਣ ਗਏ ਆ, ਤਾਂ ਹੁਣ ਘਰੇ ਵੀ ਕੰਮ ਕਰਨਾ ਪੈਂਦਾ ਹੋਊ ਜਾ ਕੇ?
ਹਾਂ, ਕਰ ਲਈਦਾ, ਕੋਈ ਡਰ ਨਹੀਂ ਸਾਨੂੰ। ਹਾਂ, ਚਾਹ ਤੇ ਅਸੀਂ ਆਪੇ ਹੀ ਆਪ ਬਣਾਉਣੇ, ਤੜਕੇ ਜਦੋਂ ਉੱਠੀ ਦੀ ਆ, ਚਾਹ ਪੀ ਕੇ ਬਣਾ ਕੇ ਗੁਰਦੁਆਰੇ ਜਾਈਦਾ, ਮੱਥਾ ਟੇਕ ਕੇ ਉੱਥੇ ਕੰਮ ਕਰ।
ਘਰੇ ਬੀਬੀ ਹੁਣੀਆਂ ਨਹੀਂ ਕਹਿੰਦੀਆਂ ਕਿ ਹੁਣ ਉੱਥੇ ਵੀ ਬਣਾਉਂਦੇ ਹੋ, ਘਰੇ ਵੀ ਬਣਾ ਲਓ?
ਨਾ ਆਂਦੀਆਂ ਉਹ, ਨਾ ਬਣਾਉਂਦੀਆਂ ਨਹੀਂ, ਅਸੀਂ ਆਪ ਬਣਾ ਲੈਂਦੇ ਆ। ਅਸੀਂ ਟ੍ਰੇਨ ਆ, ਬਣਾ ਲਈਦੀ ਆ।
ਤਾਂ ਬਿਲਕੁਲ ਜੀ, ਹਾਸਾ ਮਜ਼ਾਕ ਵੀ ਬਹੁਤ ਜ਼ਰੂਰੀ ਹੈ। ਤਾਂ ਇਹ ਬਹੁਤ ਅਹਿਮ ਤਸਵੀਰਾਂ ਨੇ ਜੀ। ਜੀ ਜ਼ਰੂਰ। ਤਾਂ ਇਹ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾ ਰਿਹਾ। ਤਾਂ ਇੱਕ ਸਾਲ ਜਿਹੜਾ ਇਸ ਮਹਾਪੰਚਾਇਤ ਨੂੰ ਕੰਪਲੀਟ, ਮਹਾਪੰਚਾਇਤ ਜਿਹੜੀ ਕੀਤੀ ਜਾ ਰਹੀ ਹੈ, ਇੱਕ ਸਾਲ ਅੰਦੋਲਨ ਨੂੰ ਪੂਰਾ ਹੋਣ ਤੋਂ ਕੀਤੀ ਜਾ ਰਹੀ ਹੈ। ਤਾਂ ਇਹ ਦੇਖ ਸਕਦੇ ਹੋ ਖੀਰ ਜਿਹੜੀ ਇੱਥੇ ਤਿਆਰ ਕੀਤੀ ਜਾ ਰਹੀ ਆ। ਤਾਂ ਵੱਖੋ ਵੱਖ ਲੰਗਰ ਆ ਜਿਹੜੇ, ਜੀ ਜੀ ਜੀ, ਤਾਂ ਵੱਖੋ ਵੱਖ ਲੰਗਰ ਜਿਹੜੇ ਇੱਥੇ ਉਹ ਤਿਆਰ ਕੀਤੇ ਜਾ ਰਹੇ ਆ। ਕਿਸਾਨਾਂ ਦੇ ਵੱਲੋਂ ਖੁਦ ਜਿਹੜੀ ਇਹ ਸੇਵਾ ਇੱਥੇ ਨਿਭਾਈ ਜਾ ਰਹੀ ਆ। ਤਾਂ ਇਹ ਬਹੁਤ ਅਹਿਮ ਤਸਵੀਰਾਂ ਨੇ, ਕਿਉਂਕਿ ਬਹੁਤ ਸਾਰੇ ਕਿਸਾਨ ਇਦਾਂ ਦੇ ਆ, ਇਹਨਾਂ ਦੀ ਉਮਰ ਦੇ ਹਿਸਾਬ ਨਾਲ ਅਗਰ ਦੇਖਿਆ ਜਾਵੇ ਤਾਂ ਇਹਨਾਂ ਨੇ ਸ਼ਾਇਦ ਮੈਨੂੰ ਲੱਗਦਾ ਕਿ ਹੁਣ ਤੱਕ ਇਸ ਅੰਦੋਲਨ ਤੋਂ ਪਹਿਲਾਂ ਸ਼ਾਇਦ ਅਜਿਹਾ ਕੰਮ ਘਰ ਦੇ ਵਿੱਚ ਨਾ ਕੀਤਾ ਹੋਵੇ। ਤਾਂ ਇਸ ਤਰੀਕੇ ਸੜਕ ਦੇ ਉੱਪਰ ਆ ਕੇ ਬੈਠਣਾ, ਬਿਨਾਂ ਛੱਤ ਤੋਂ ਬੈਠਣਾ, ਫਿਰ ਉੱਥੇ ਆਪਣੇ ਖਾਣ ਪੀਣ ਦਾ ਪ੍ਰਬੰਧ ਕਰਨਾ, ਰਹਿਣ ਦਾ ਪ੍ਰਬੰਧ ਕਰਨਾ ਤੇ ਇੱਕ ਸਾਲ ਤੱਕ ਇਸ ਤਰੀਕੇ ਇਸ ਮਾਹੌਲ ਦੇ ਵਿੱਚ ਰਹਿਣਾ, ਇਹ ਬਹੁਤ ਔਖਾ ਹੁੰਦਾ ਵਾ। ਤਾਂ ਲਗਾਤਾਰ ਜਿਹੜਾ ਪ੍ਰਦਰਸ਼ਨ ਜਾਰੀ ਆ, ਅੱਜ ਇੱਕ ਸਾਲ ਆ ਜਿਹੜਾ ਉਹ ਕੰਪਲੀਟ ਹੋ ਗਿਆ ਵਾ। ਤਾਂ ਪਿੱਛੇ ਸਟੇਜ ਜਿਹੜੀ ਲੱਗੀ ਹੋਈ ਆ, ਮਹਾਪੰਚਾਇਤ ਚੱਲ ਰਹੀ ਆ, ਜਿੱਥੋਂ ਆਗੂਆਂ ਦੇ ਵੱਲੋਂ ਸੰਬੋਧਨ ਆ ਜਿਹੜਾ ਉਹ ਕੀਤਾ ਜਾ ਰਿਹਾ ਵਾ। ਤੇ ਦੂਰ ਤੱਕ ਜਿੱਥੋਂ ਤੱਕ ਵੀ ਅਸੀਂ ਕੈਮਰੇ ਦੇ ਰਾਹੀਂ ਦਿਖਾ ਪਾ ਰਹੇ ਹਾਂ, ਤੁਹਾਨੂੰ ਕਿਸਾਨ ਹੀ ਕਿਸਾਨ ਨਜ਼ਰ ਆ ਰਿਹਾ। ਸਭ ਤੋਂ ਅਹਿਮ ਗੱਲ ਇਹ ਆ ਕਿ ਸਟੇਜ ਦੇ ਬੈਕ ਸਾਈਡ ਜੇਕਰ ਗੱਲ ਕਰੀਏ ਪੰਜਾਬ ਵਾਲੇ ਪਾਸੇ, ਉਧਰ ਵੀ ਇੰਨੀ ਹੀ ਗਿਣਤੀ ਦੇ ਵਿੱਚ ਕਿਸਾਨ ਨਜ਼ਰ ਆਉਂਦੇ ਆ ਤੇ ਬੈਕ ਸਾਈਡ ਹਰਿਆਣੇ ਵਾਲੇ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਉਧਰਲੇ ਪਾਸੇ ਵੀ ਇੰਨੀ ਹੀ ਕਿਸਾਨ ਨਜ਼ਰ ਆ ਰਿਹਾ। ਤਾਂ ਇੱਕ ਵੱਡਾ ਜਿਹੜਾ ਇਕੱਠ ਆ ਉਹ ਨਜ਼ਰ ਆ ਰਿਹਾ ਵਾ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।